ਇਸ ਵੇਲੇ ਅਸੀਂ ਨਗਰ ਨਿਗਮ ਰਣਜੀਤ ਐਵਨਿਊ ਦਫ਼ਤਰ ਵਿਖੇ ਮੌਜੂਦ ਹਾਂ ਤੇ ਇੱਥੇ ਹਰ ਇੱਕ ਵਿਅਕਤੀ ਵਾਸਤੇ ਜਿਹੜੀ ਹੈ ਉਹ ਸਹੂਲਤ ਦਿੱਤੀ ਗਈ ਹੈ, ਭਾਵੇਂ ਪੌੜੀਆਂ ਦੀ ਹੋਵੇ, ਲਿਫਟ ਦੀ ਹੋਵੇ ਜਾਂ ਫਿਰ ਦਿਵਿਆਂਗ ਵਿਅਕਤੀਆਂ ਲਈ ਵੀਲ ਚੇਅਰ ਦੀ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਵੀਲ ਚੇਅਰ ਦੀ, ਦਿਵਿਆਂਗਜਨਾਂ ਵਾਸਤੇ ਵੀਲ ਚੇਅਰ ਦੀ ਜਿਹੜੀ ਸਹੂਲਤ ਹੈਗੀ ਹੈ, ਪਰ ਦੁਖਦ ਗੱਲ ਇਹ ਹੈ ਕਿ ਇਸ ਨੂੰ ਆਪਰੇਟ ਕਰਨ ਵਾਸਤੇ ਜਾਂ ਕਿਸੇ ਦਿਵਿਆਂਗ ਵਿਅਕਤੀ ਦੀ ਮਦਦ ਵਾਸਤੇ ਇੱਥੇ ਕੋਈ ਵੀ ਜਿਹੜਾ ਵਿਅਕਤੀ ਹੈ ਉਹ ਤਾਇਨਾਤ ਨਹੀਂ ਕੀਤਾ ਗਿਆ। ਸਾਡੀ ਨਜ਼ਰ ਪੈਂਦੀ ਹੈ ਇੱਕ ਦਿਵਿਆਂਗ ਵਿਅਕਤੀ ਤੇ ਜੋ ਨਗਰ ਨਿਗਮ ਆਪਣਾ ਕੋਈ ਕੰਮ ਕਰਵਾਉਣ ਲਈ ਆਇਆ ਸੀ, ਪਰ ਲਿਫਟ ਖਰਾਬ ਹੋਣ ਕਾਰਨ, ਵੀਲ ਚੇਅਰ ਦਾ ਆਪਰੇਟਰ ਨਾ ਹੋਣ ਕਾਰਨ ਉਸ ਵਿਅਕਤੀ ਨੂੰ ਬੜੀ ਮੁਸ਼ਕਲਾਂ ਦੇ ਨਾਲ ਜਿਹੜਾ ਹੈ ਪੌੜੀਆਂ ਚੜ੍ਹ ਕੇ ਕਮਿਸ਼ਨਰ ਨਗਰ ਨਿਗਮ ਦੇ ਦਫ਼ਤਰ ਤੱਕ ਪਹੁੰਚਣਾ ਪਿਆ। ਸੋ ਜੇਕਰ ਸਹੂਲਤਾਂ ਦਿੱਤੀਆਂ ਹੋਈਆਂ ਨੇ ਇੱਥੇ ਤਾਂ ਉਹ ਮਿਲਣੀਆਂ ਵੀ ਚਾਹੀਦੀਆਂ ਨੇ ਲੋਕਾਂ ਨੂੰ। ਸੋ ਤੁਹਾਨੂੰ ਲਿਫਟ ਵੱਲ ਲੈ ਕੇ ਚੱਲਦੇ ਹਾਂ ਤੇ ਲਿਫਟ ਵੀ ਜਿਹੜੀ ਹੈ ਉਹ ਬੰਦ ਪਈ ਹੋਈ ਹੈ ਤੇ ਜਿਹਦੇ ਨਾਲ ਇੱਥੇ ਕੰਮ ਕਰਵਾਉਣ ਆਉਂਦੇ ਨੇ ਜਿਹੜੇ ਲੋਕ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਲਿਫਟ ਤੁਸੀਂ ਦੇਖ ਸਕਦੇ ਹੋ, ਅਸੀਂ ਦਬਾ ਰਹੇ ਹਾਂ ਪਰ ਲਿਫਟ ਜਿਹੜੀ ਹੈ ਉਹ ਬੰਦ ਪਈ ਹੈ ਕਦੋਂ ਦੀ, ਪਰ ਇਸ ਨੂੰ ਠੀਕ ਕਰਵਾਉਣ ਦੇ ਵਿੱਚ ਕਿਸੇ ਦੀ ਕੋਈ ਦਿਲਚਸਪੀ ਨਹੀਂ। ਲੋਕ ਖੱਜਲ ਖਵਾਰ ਹੁੰਦੇ ਨੇ, ਪਰ ਸਭ ਤੋਂ ਜ਼ਿਆਦਾ ਜਿਹੜੀ ਖੱਜਲ ਖਵਾਰੀ ਹੁੰਦੀ ਹੈ ਉਹ ਦਿਵਿਆਂਗਜਨਾਂ ਨੂੰ ਹੁੰਦੀ ਹੈ, ਜਿਨ੍ਹਾਂ ਵਾਸਤੇ ਜਿਹੜੀ ਇਹ ਸਹੂਲਤ ਹੈ ਉਹ ਕਾਫੀ ਫਾਇਦੇਮੰਦ ਹੁੰਦੀ ਹੈ, ਆਸਾਨ ਰਹਿੰਦਾ ਹੈ ਉਹਨਾਂ ਨੂੰ ਉੱਪਰਲੇ ਫਲੋਰ ਦੇ ਉੱਤੇ ਜਾਣਾ। ਇਸ ਸੰਬੰਧੀ ਜਦ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਹੋਣਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਜਿਹੜਾ ਹੈ ਉਹ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਗੋਂਗਲੂਆਂ ਨਾਲੋਂ ਕਹਿ ਸਕਦੇ ਹਾਂ ਕਿ ਮਿੱਟੀ ਝਾੜਨ ਵਾਲਾ ਕੰਮ ਕੀਤਾ। ਸੋ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਤੇ ਜਾਂ ਫਿਰ ਮੇਅਰ ਨੇ, ਉਹਨਾਂ ਨੂੰ ਕਹਿਣਾ ਚਾਹਾਂਗੇ ਕਿ ਜੇਕਰ ਇਹ ਸਹੂਲਤਾਂ ਇੱਥੇ ਦਿੱਤੀਆਂ ਹੋਈਆਂ ਨੇ ਤਾਂ ਲੋਕਾਂ ਤੱਕ ਪਹੁੰਚਣੀਆਂ ਵੀ ਚਾਹੀਦੀਆਂ ਨੇ।